ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਨ ਲੱਗੇ ਹਾਂ ਪੰਜਾਬੀ ਜੁੱਤੀਆਂ ਪੇਂਟ। ਤੁਸੀਂ ਵੀ ਆਪਣੇ ਸੂਟਾਂ ਦੇ ਨਾਲ ਦੀਆਂ ਹਰ ਤਰ੍ਹਾਂ ਦਾ ਡਿਜ਼ਾਈਨ ਕਸਟਮਾਈਜ਼ ਕਰਵਾ ਸਕਦੇ ਹੋ। ਸੋਹਣੇ ਸੋਹਣੇ ਡਿਜ਼ਾਈਨ ਆਪਣੇ ਸੂਟਾਂ ਨਾਲ ਦੇ ਜੁੱਤੀਆਂ 'ਤੇ ਪਵਾ ਸਕਦੇ ਹੋ। ਜੁੱਤੀ ਪੇਂਟ ਕਰਨ ਤੋਂ ਪਹਿਲਾਂ ਸਾਨੂੰ ਬੇਸ ਤਿਆਰ ਕਰਨਾ ਪੈਂਦਾ, ਤਾਂ ਜੋ ਜੋ ਉਸ ਉੱਪਰ ਪੇਂਟਿੰਗ ਹੋਊਗੀ, ਕਲਰ ਹੋਣਗੇ, ਉਹ ਉਹਨਾਂ ਦਾ ਜੋ ਕਲਰ ਹੈ ਉਹ ਨਿਕਲੇ ਨਾ ਵਾਸ਼ ਹੋਣ ਨਾਲ ਜਾਂ ਪਾਣੀ ਲੱਗਣ ਨਾਲ। ਸੋ ਮੈਂ ਹੁਣ ਬੇਸ ਤਿਆਰ ਕਰ ਰਹੀ ਹਾਂ। ਇਸ ਤੋਂ ਬਾਅਦ ਇਹਦੇ ਉੱਤੇ ਕਲਰ ਹੋਏਗਾ, ਜੋ ਵੀ ਕਲਰ ਤੁਸੀਂ ਕਰਨਾ। ਉਸ ਤੋਂ ਪਹਿਲਾਂ ਇੱਕ ਵਾਈਟ ਕਲਰ ਨਾਲ ਬੇਸ ਤਿਆਰ ਕੀਤਾ ਜਾਊਗਾ। ਪਹਿਲਾ ਕੋਟ ਵਾਈਟ ਦਾ ਹੋਊਗਾ। ਵਾਈਟ ਤੋਂ ਬਾਅਦ ਜੋ ਤੁਸੀਂ ਬਲੈਕ, ਪਿੰਕ, ਯੈਲੋ, ਜੋ ਵੀ ਕਲਰ ਤੁਸੀਂ ਸੂਟ ਨਾਲ ਦਾ ਬਣਾਉਣਾ ਚਾਹੁੰਦੇ ਆ, ਬਣਾ ਸਕਦੇ ਹੋ। ਪਹਿਲਾਂ ਇਸ ਤੋਂ ਪਹਿਲਾਂ ਮੈਂ ਇਹਦੇ ਉੱਤੇ ਇਹ ਯੂਜ਼ ਕੀਤਾ ਪ੍ਰਾਈਮਰ। ਆਹ ਦੇਖੋ, ਪ੍ਰਾਈਮਰ ਲਗਾ ਕੇ ਇਹਨੂੰ ਪੂਰੀ ਤਰ੍ਹਾਂ ਸੁਕਾਉਣਾ। ਜਦੋਂ ਸੁੱਕ ਜੇ, ਫਿਰ ਇਹਦੇ ਉੱਤੇ ਵਾਈਟ ਕਲਰ ਕਰਾਂਗੇ ਆਪਾਂ। ਸਾਰੀਆਂ ਜੁੱਤੀਆਂ 'ਤੇ ਵਾਈਟ ਦੇ ਨਾਲ ਬੇਸ ਤਿਆਰ ਕਰਾਂਗੇ। ਫਿਰ ਉਸ ਤੋਂ ਬਾਅਦ ਅਸੀਂ ਆਪਣੀ ਮਨਪਸੰਦ ਕਲਰ, ਜੋ ਵੀ ਕਲਰ ਕਰਨਾ ਉਹ ਪੇਂਟ ਕਰ ਸਕਾਂਗੇ। ਸੋ ਇੰਨੀਆਂ ਗੱਲਾਂ ਧਿਆਨ ਰੱਖਿਓ ਕਿ ਸਭ ਤੋਂ ਪਹਿਲਾਂ ਅਸੀਂ ਬੇਸ ਤਿਆਰ ਕਰਨਾ ਪ੍ਰਾਈਮਰ ਲਗਾ ਕੇ। ਜੇ ਤੁਸੀਂ ਪ੍ਰਾਈਮਰ ਨਹੀਂ ਲਗਾਉਂਦੇ, ਜੁੱਤੀ ਵੈਸੇ ਪੇਂਟ ਉਸ ਤਰ੍ਹਾਂ ਵੀ ਹੋ ਸਕਦੀ ਹੈ, ਪਰ ਉਹਦਾ ਕੋਈ ਤਸੱਲੀ ਨਹੀਂ ਪੇਂਟ ਦੀ। ਕਈ ਵਾਰਾਂ ਪਾਣੀ ਲੱਗਣ ਨਾਲ ਜਾਂ ਗਿੱਲੀ ਹੋਣ ਨਾਲ, ਵਾਸ਼ ਕਰਨ ਨਾਲ ਜੁੱਤੀ ਦਾ ਕਲਰ ਉਤਰਨ ਦਾ ਡਰ ਰਹਿੰਦਾ ਅਤੇ ਪਰ ਜੇਕਰ ਅਸੀਂ ਪ੍ਰਾਈਮਰ ਲਗਾ ਲੈਂਦੇ ਹਾਂ, ਫਿਰ ਜੁੱਤੀ ਦਾ ਕਲਰ ਬਿਲਕੁਲ ਨਹੀਂ ਉਤਰਦਾ। ਸੋ ਸਭ ਤੋਂ ਪਹਿਲਾਂ ਪ੍ਰਾਈਮਰ ਲਗਾਓ, ਫਿਰ ਵਾਈਟ ਬੇਸ ਲਗਾਓ। ਵਾਈਟ ਬੇਸ ਤੋਂ ਬਾਅਦ ਤੁਸੀਂ ਆਪਣੇ ਮਨਪਸੰਦ ਦਾ ਕਲਰ ਕਰੋ ਅਤੇ ਉਸ ਤੋਂ ਬਾਅਦ ਡਿਜ਼ਾਈਨ ਬਣਾਓ। ਸੋ ਇਹ ਆਪਣੀ ਸ਼ੁਰੂਆਤ ਹੈ। ਇਹ ਮੈਂ ਤੁਹਾਨੂੰ ਸਿਰਫ ਇੰਨਾ ਹੀ ਦੱਸਿਆ ਕਿ ਜੁੱਤੀ ਦਾ ਬੇਸ ਕਿਵੇਂ ਤਿਆਰ ਕਰਨਾ। ਅਗਲੀ ਵੀਡੀਓ ਦੇ ਵਿੱਚ ਪੇਂਟ ਕਰਨਾ ਦਿਖਾਉਂਗੀ। ਸੋ ਧੰਨਵਾਦ ਜੀ। ਜੇ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਜੋ ਤੁਹਾਡਾ ਸਵਾਲ ਹੈ, ਸਵਾਲ ਵੀ ਕਰਿਓ। ਅਗਲੀ ਵੀਡੀਓ ਵਿੱਚ ਉਸ ਸਵਾਲ ਦੇ ਜਵਾਬ ਵੀ ਦੇਵਾਂਗੀ।